ਇਹਦੇ ਬਾਰੇ ਵੀ ਮੈਨੂੰ ਇਲਮ ਨਹੀਂ। ਗਿਆਨ ਅਗਿਆਨ ਤੋਂ ਵੀ ਵਿਹੂਣਾ ਹਾਂ, ਸੱਖਣਾ ਹਾਂ। ਉਦੈ ਅਸਤ ਕੀ ਮਨ ਬੁੱਧ ਨਾਸੀ, ਤਉ ਸਦਾ ਸਹਿਜ ਲਿਵ ਲੀਣਾ। ਉਦੈ ਅਸਤ ਕੀ ਮਨ ਬੁੱਧ ਨਾਸੀ, ਮਨ ਉਦੈ ਅਸਤ ਕੀ ਮਨ ਬੁੱਧ ਨਾਸੀ। ਜੇ ਗੁਰੂ ਰਹਿਮਤ ਪ੍ਰਤੀਤ ਕਰਦਾ ਹੈ, ਰੱਬ ਦੇ ਨਾਲ ਆਪਣੇ ਆਪ ਨੂੰ ਜੁੜਿਆ ਹੋਇਆ ਮਹਿਸੂਸ ਕਰਦਾ ਹੈ, ਵਾਹਿਗੁਰੂ ਦੇ ਵਿੱਚ ਲੀਨ ਰਹਿੰਦਾ ਹੈ। ਜਿਉ ਪ੍ਰਤੀਬਿੰਬ ਬਿੰਬ ਕੋ ਮਿਲੀ ਹੈ, ਉਦਕ ਕੁੰਭ ਬਿਗਰਾਨਾ। ਅਗਲੇ ਬਚਨਾਂ ਅੰਦਰ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸੌ ਛਿਹੱਤਰ ਪੰਨੇ ਤੇ ਭਗਤ ਕਬੀਰ ਸਾਹਿਬ ਮਹਾਰਾਜ ਬਚਨ ਕਰਦੇ ਆ। ਜਿਵੇਂ ਕਹਿੰਦੇ ਇੱਕ ਸੂਰਜ ਅਸਮਾਨ ਤੇ ਦਿਸ ਰਿਹਾ ਹੋਵੇ ਤੇ ਇੱਕ ਘੜੇ ਵਿੱਚ ਰੱਖੇ ਹੋਏ ਪਾਣੀ ਦੇ ਵਿੱਚ ਦਿਸ ਰਿਹਾ ਹੋਵੇ, ਦੋ ਸੂਰਜ ਦਿਸ ਰਹੇ ਹੋਣ, ਪਰ ਜਦੋਂ ਪਤਾ ਹੈ ਕਿ ਅਸਲ ਘੜੇ ਵਿੱਚ ਦਿਸਣ ਵਾਲਾ ਸੂਰਜ ਨਹੀਂ, ਅਸਲ ਜੋ ਅਸਮਾਨ ਤੇ ਹੈ ਉਹ ਹੈ। ਇਹ ਘੜੇ ਨੂੰ ਭੰਨ ਦੇਵੇ ਜਾਂ ਪਾਣੀ ਡੋਲ੍ਹ ਦੇਵੇ ਤੇ ਅਸਲ ਸੂਰਜ ਨੂੰ ਸਮਝ ਲਵੇ। ਇਵੇਂ ਮਹਾਰਾਜ ਕਹਿੰਦੇ ਜੋ ਬੇਸਮਝੀ ਅਗਿਆਨਤਾ ਨੂੰ ਛੱਡ ਕੇ ਇੱਕ ਗੁਰੂ ਪਰਮਾਤਮਾ ਨੂੰ ਜਿਹੜੇ ਸਮਝ ਲੈਂਦੇ ਆ, ਵੀ ਇੱਧਰ ਉੱਧਰ ਮੱਥੇ ਟੇਕਣ ਦੇ ਨਾਲੋਂ ਸਿੱਧਾ ਵਾਹਿਗੁਰੂ ਨੂੰ ਜਿੰਨਾ ਵਾਹਿਗੁਰੂ ਦੀ ਜਿਨ੍ਹਾਂ ਨੂੰ ਸੋਝੀ ਹੋ ਜਾਂਦੀ ਆ। ਕਹੈ ਕਬੀਰ ਐਸਾ ਗੁਣ ਪਰਮ ਭਾਗਾ, ਤਉ ਮਨ ਸੁਨ ਸਮਾਨਾ। ਮਹਾਰਾਜ ਕਹਿੰਦੇ ਇਹੋ ਜਿਹਾ ਮਨ ਦੇ ਵਿੱਚ ਗਿਆਨ ਪੈਦਾ ਹੋਇਆ, ਜਿਵੇਂ ਮੰਨ ਲਓ ਘੜਾ ਭੰਨ ਦਿੱਤਾ ਤੇ ਅਸਮਾਨ ਦੇ ਵਿੱਚ ਰਹਿਣ ਵਾਲਾ ਸੂਰਜ ਜਿਹੜਾ ਉਹ ਪ੍ਰਤੱਖ ਤੌਰ ਤੇ ਸਮਝ ਆਉਣ ਲੱਗ ਗਿਆ। ਜ਼ਿੰਦਗੀ ਦੇ ਵਿੱਚੋਂ ਅਗਿਆਨਤਾ, ਬੇਸਮਝੀ ਇਹ ਇੱਕ ਪਾਸੇ ਰੱਖ ਕੇ ਮੈਂ ਇੱਧਰ ਉੱਧਰ ਦੀਆਂ ਮਨੌਤਾਂ ਨਾਲੋਂ ਇੱਕ ਸਤਿਨਾਮ ਸ਼੍ਰੀ ਵਾਹਿਗੁਰੂ ਨੂੰ ਪੂਜਣ ਲੱਗ ਗਿਆ, ਮੰਨਣ ਲੱਗ ਗਿਆ ਤੇ ਮਨ ਦੇ ਵਿੱਚ ਬਹੁਤ ਤਕੜਾ ਗਿਆਨ ਹੋ ਗਿਆ। ਮਨ ਜਿਹੜਾ ਉਹ ਸੁੰਨ ਅਵਸਥਾ ਦੇ ਵਿੱਚ ਮਤਲਬ ਰੱਬ ਦੇ ਨਾਲ ਜੁੜਿਆ ਰਹਿਣ ਲੱਗ ਗਿਆ। ਅਗਲੇ ਵਚਨ ਮਹਾਰਾਜ ਜੀ ਦੇ ਭਗਤ ਕਬੀਰ ਸਾਹਿਬ ਮਹਾਰਾਜ, ਆਸਾ ਗਜ ਸਾਡੇ ਤੈ ਤੈ ਧੋਤੀਆਂ ਤੇਰੇ ਪਾਇਨ ਤਗ।
ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨੇ ਪੱਗ। ਮਹਾਰਾਜ ਕੁਝ ਉਹ ਲੋਕਾਂ ਦਾ ਜ਼ਿਕਰ ਕਰਦੇ ਆ ਜਿਨ੍ਹਾਂ ਨੇ ਧਰਮ ਨੂੰ ਹਊਆ ਬਣਾ ਦਿੱਤਾ, ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨਾ ਸ਼ੁਰੂ ਕੀਤਾ, ਲੋਕਾਂ ਨੂੰ ਡਰਾਉਣਾ ਸ਼ੁਰੂ ਕੀਤਾ। ਭਗਤ ਮਹਾਰਾਜ ਜੀ ਬਾਣੀ ਦੇ ਵਿੱਚ ਉਹਨਾਂ ਦਾ ਜ਼ਿਕਰ ਕਰਦੇ ਆ। ਗਜ ਸਾਢੇ ਤੈ ਤੈ ਧੋਤੀਆਂ, ਸਾਢੇ ਤਿੰਨ ਗਜ ਦੀਆਂ ਧੋਤੀਆਂ ਪਾਈਆਂ ਹੋਈਆਂ ਨੇ। ਔਰ ਤੀਰੇ ਮਹਾਰਾਜ ਕਹਿੰਦੇ ਉਹਨਾਂ ਨੇ ਤੰਦਾਂ ਵਾਲੇ ਜਨੇਊ ਪਾਏ ਹੋਏ ਆ, ਠੱਗ ਪਾਏ ਹੋਏ ਆ। ਗਲਾਂ ਦੇ ਵਿੱਚ ਮਾਲਾ ਵੀ ਪਾਈਆਂ ਹੋਈਆਂ ਨੇ ਤੇ ਹੱਥ ਦੇ ਵਿੱਚ ਮਹਾਰਾਜ ਕਹਿੰਦੇ ਵਧੀਆ ਲੋਟੇ ਬਰਤਨ ਵੀ ਫੜੇ ਹੋਏ ਆ, ਗੜਵੇ ਆਦਿ ਹੱਥ ਦੇ ਵਿੱਚ ਫੜੇ ਹੋਏ ਆ। ਮਤਲਬ ਆਪਾਂ ਇੱਕ ਆਮ ਕਰਕੇ ਸਾਨੂੰ ਲੱਗਦਾ ਵੀ ਸਾਧੂ ਮਹਾਂਪੁਰਖ ਵੀ ਜਿਹੜਾ ਕੋਈ ਖਾਸ ਜਿਹਦਾ ਧਰਮ ਦਾ ਲਿਬਾਸ ਆ ਉਹ ਸਾਧੂ ਮਹਾਤਮਾ। ਗੁਰਬਾਣੀ ਦੇ ਮੁਤਾਬਕ ਜਿਹੜਾ ਭਲਾ ਮੰਗਦਾ ਹੈ, ਰੱਬ ਦਾ ਨਾਮ ਜਪਦਾ ਹੈ, ਮਹਾਰਾਜ ਕਹਿੰਦੇ ਸਾਧੂ। ਜਿਹੜਾ ਭਲਾ ਮੰਗਦਾ ਲੋਕਾਂ ਦਾ ਤੇ ਖੁਦ ਭਲਾ ਕਰਦਾ, ਵਾਹਿਗੁਰੂ ਦਾ ਨਾਮ ਜਪਦਾ, ਉਹ ਮਹਾਂਪੁਰਖ ਹੀ ਆ, ਸਾਧੂ ਹੀ ਆ। ਇੱਥੇ ਮਹਾਰਾਜ ਕਹਿੰਦੇ ਕੁਝ ਲੋਕ ਸਮਝਦੇ ਆ ਵੀ ਇੱਕ ਧਰਮ ਧਾਰਮਿਕ ਵੱਖਰਾ ਲਿਬਾਸ ਹੋਵੇ, ਉਹਨੂੰ ਮੰਨਿਆ ਜਾਂਦਾ ਵੀ ਇਹ ਧਾਰਮਿਕ ਹੈ, ਇਹ ਸਾਧੂ ਹੈ, ਮਹਾਤਮਾ ਹੈ। ਮਹਾਰਾਜ ਕਹਿੰਦੇ ਸਾਢੇ ਤਿੰਨ ਤਿੰਨ ਗਜ ਦੀਆਂ ਧੋਤੀਆਂ, ਤੇਰੇ ਗਲ ਦੇ ਵਿੱਚ ਧਾਰਮਿਕ ਚਿੰਨ੍ਹ ਜਨੇਊ ਆਦਿ ਪਾਏ ਹੋਣ, ਗਲਾਂ ਦੇ ਵਿੱਚ ਮਾਲਾ ਵੀ ਪਾਈਆਂ ਹੋਣ, ਹੱਥਾਂ ਦੇ ਵਿੱਚ ਗੜਵੇ ਵੀ ਫੜੇ ਹੋਣ। ਮਹਾਰਾਜ ਕਹਿੰਦੇ ਤੁਸੀਂ ਉਹਨੂੰ ਰੱਬ ਦੇ ਸੰਤ ਕਹੋਗੇ। ਮਹਾਰਾਜ ਕਹਿੰਦੇ ਰੱਬ ਦੇ ਸੰਤ ਅਸਲ ਵਿੱਚ ਰੱਬ ਨਾਲ ਜੁੜੇ ਹੁੰਦੇ ਆ। ਉਹਨਾਂ ਦਾ ਇਹ ਨਹੀਂ ਹੈ ਕਿ ਉਹ ਇਕੱਲੇ ਇੰਜ ਦੇ ਗਲ ਦੇ ਵਿੱਚ ਮਾਲਾ ਪਾ ਕੇ ਜਾਂ ਧਾਰਮਿਕ ਤਗੜਾ ਲਿਬਾਸ ਬਣਾ ਕੇ ਹੀ ਤੁਹਾਨੂੰ ਮਹਾਂਪੁਰਖ ਦਿਸਣਗੇ। ਪਰ ਜਿਨ੍ਹਾਂ ਨੇ ਇੰਜ ਕੀਤਾ ਤੇ ਕਿਹਾ ਵੀ ਅਸੀਂ ਧਾਰਮਿਕ ਹਾਂ, ਮਹਾਰਾਜ ਕਹਿੰਦੇ ਵੇ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ ਜੋ ਮੈਨੂੰ ਰੱਬ ਨੇ ਸੋਝੀ ਦਿੱਤੀ ਆ, ਮੈਂ ਤਾਂ ਕਹਿੰਦਾ ਉਹ ਰੱਬ ਦੇ ਸੰਤ ਨਹੀਂ, ਉਹ ਬਨਾਰਸ ਦੇ ਤਗੜੇ ਠੱਗ ਨੇ, ਮਸ਼ਹੂਰ ਠੱਗ ਨੇ।
ਮਹਾਰਾਜ ਕਹਿੰਦੇ, ਐਸੇ ਸੰਤ ਨਾ ਮੋਕੋ ਭਾਵੇਂ, ਡਾਲਾ ਸਿਉ ਪੇਡਾ ਗਟਕਾਵੇ ਰਹਾਉ। ਮੈਨੂੰ ਇਹੋ ਜਿਹੇ ਸੰਤ ਮਹਾਂਪੁਰਸ਼ ਬਿਲਕੁਲ ਚੰਗੇ ਨਹੀਂ ਲੱਗਦੇ। ਮਾਨੋ ਦਰਖਤ ਦੀਆਂ ਟਾਹਣੀਆਂ ਜਾਂ ਫਲ ਤੋੜ ਕੇ ਖਾਣਾ ਇੱਕ ਵੱਖਰੀ ਗੱਲ ਆ, ਕਹਿੰਦੇ ਕਈ ਇਹੋ ਜਿਹਾ ਪੂਰਾ ਦਰਖਤ ਖਾ ਜਾਂਦੇ ਆ। ਮਤਲਬ ਕਿ ਕਈ ਇਹੋ ਜਿਹੇ ਸਾਧ, ਇਹੋ ਜਿਹੇ ਜਿਹੜੇ ਲੋਕ ਨੇ, ਉਹ ਪੂਰੇ ਦੇ ਪੂਰੇ ਸਮਾਜ ਨੂੰ, ਲੋਕਾਂ ਨੂੰ ਆਪਣੇ ਮਗਰ ਲਾ ਕੇ, ਪਖੰਡ ਦੇ ਵਿੱਚ ਪਾ ਕੇ ਤੇ ਬਸ ਆਪਦੀ ਪੂਜਾ, ਆਪਦੀ ਮਨੌਤ ਕਰਾਉਂਦੇ ਆ। ਉਸ ਗੱਲ ਦਾ ਜ਼ਿਕਰ ਭਗਤ ਕਬੀਰ ਸਾਹਿਬ ਮਹਾਰਾਜ ਆਪਣੀ ਬਾਣੀ ਵਿੱਚ ਕਰਦੇ ਆ, ਚਾਰ ਸੌ ਛਿਹੱਤਰ ਪੰਨੇ ਤੇ। ਜਿਵੇਂ ਉਸ ਸਮੇਂ ਦੇ ਹਾਲਾਤ, ਜਿਵੇਂ ਭਗਤ ਕਬੀਰ ਸਾਹਿਬ ਮਹਾਰਾਜ ਜੀ ਦੇ ਸਮੇਂ ਨੂੰ ਆਪਾਂ ਜਦੋਂ ਪੜ੍ਹਦੇ ਹਾਂ ਤਾਂ ਕਈ ਵਿਦਵਾਨ, ਕਈ ਜਿਹੜੇ ਪਾਂਡੇ ਲੋਕ ਆ, ਉਹ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਡਰਾ ਕੇ ਰੱਖਦੇ ਸੀ। ਜਿਵੇਂ ਕਿ ਸੰਗਰਾਂਦ ਵਾਲਾ ਦਿਨ ਆਉਂਦਾ ਤੇ ਆਮ ਕਿਹਾ ਜਾਂਦਾ ਸੀ ਵੀ ਤੁਸੀਂ ਕਿਸੇ ਆਮ ਬੰਦੇ ਤੋਂ ਇਹ ਨਾਂ ਨਹੀਂ ਸੁਣਨਾ। ਔਰਤ ਨੂੰ ਤਾਂ ਬਿਲਕੁਲ ਸਖਤ ਮਨਾਹੀ ਸੀ ਵੀ ਜੇ ਤੁਹਾਨੂੰ ਸੰਗਰਾਂਦ ਵਾਲੇ ਦਿਨ ਦਾ ਨਾਂ ਪਤਾ ਤੇ ਤੁਸੀਂ ਮੂੰਹੋਂ ਨਾਂ ਨਹੀਂ ਲੈਣਾ। ਫੇਰ ਆਹ ਦਿਨ ਚੰਗਾ, ਆਹ ਮਾੜਾ, ਆਹ ਗ੍ਰਹਿ ਭਾਰੂ ਆ, ਨਹੀਂ ਭਾਰੂ, ਹੋਰ ਕਈ ਗੱਲਾਂ। ਤਾਂ ਇਸ ਗੱਲ ਦਾ ਭਗਤ ਕਬੀਰ ਸਾਹਿਬ ਨੇ ਬਾਣੀ ਦੇ ਵਿੱਚ ਜ਼ਿਕਰ ਕੀਤਾ। ਕਹਿੰਦੇ ਮੈਨੂੰ ਇਹੋ ਜਿਹੇ ਸੰਤ ਮਹਾਂਪੁਰਖ ਨਹੀਂ ਚੰਗੇ ਲੱਗਦੇ ਜਿਹੜੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਜਿਹੜੇ ਪੂਰੇ ਦੇ ਪੂਰੇ ਸਮਾਜ ਨੂੰ, ਲੋਕਾਂ ਨੂੰ ਗੁੰਮਰਾਹ ਕਰ ਦਿੰਦੇ ਆ, ਆਪਣੀ ਪੂਜਾ ਕਰਾਉਂਦੇ ਆ, ਰੱਬ ਬਾਰੇ ਪਰਮਾਤਮਾ ਦੇ ਨਾਲ ਨਹੀਂ ਜੋੜਦੇ। ਬਾਸਨ ਮਾਂਜ ਚਰਾਵੇ ਉੱਪਰ ਕਾਠੀ ਧੋਏ ਜਲਾਵੇ। ਮਹਾਰਾਜ ਕਹਿੰਦੇ ਬਾਸਨ ਮਾਂਜ ਚਰਾਵੇ ਉੱਪਰ ਕਾਠੀ ਧੋਏ ਜਲਾਵੇ ਦਾ ਅਰਥ ਹੈ ਲੱਕੜਾਂ ਵੀ ਧੋ ਕੇ ਫੇਰ ਕਹਿੰਦੇ ਵੀ ਹੁਣ ਪਵਿੱਤਰ ਹੋ ਗਈਆਂ, ਹੁਣ ਅਸੀਂ ਲੰਗਰ ਪਾਣੀ ਛਕ ਸਕਦੇ ਹਾਂ। ਭਗਤ ਕਬੀਰ ਸਾਹਿਬ ਮਹਾਰਾਜ ਜੀ ਦੇ ਬਚਨ ਨੇ ਤੇ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਵਿੱਚੋਂ ਭਾਈ ਮਰਦਾਨਾ ਜੀ ਦੇ ਨਾਲ ਸੰਬੰਧਿਤ ਇਹ ਘਟਨਾ ਆਪਾਂ ਕਈ ਵਾਰ ਵਿਚਾਰੀ ਹੈ। ਭਗਤ ਭਾਈ ਮਰਦਾਨਾ ਜੀ ਮਹਾਰਾਜ ਕੋਲੇ ਭੱਜੇ ਆਉਂਦੇ ਆ।
ਤੇ ਕਹਿੰਦੇ ਮਹਾਰਾਜ ਬਚਾ ਲਓ ਮੈਨੂੰ। ਤੇ ਗੁਰੂ ਨਾਨਕ ਸਾਹਿਬ ਪੁੱਛਦੇ ਆ ਹੋਇਆ ਕੀ? ਕਹਿੰਦੇ ਜੀ ਸਾਹੋ ਸਾਈ ਹੋਏ ਵੀ ਮੈਨੂੰ ਕੋਈ ਮਾਰਨ ਆ ਰਿਹਾ। ਦੇਖਿਆ ਮਹਾਰਾਜ ਨੇ ਉਹਦੇ ਹੱਥ ਦੇ ਵਿੱਚ ਬਲਦੀ ਹੋਈ ਲੱਕੜ ਤੇ ਬੰਦਾ ਭਾਈ ਮਰਦਾਨੇ ਵੱਲ ਨੂੰ ਭੱਜਿਆ ਆਉਂਦਾ। ਮਹਾਰਾਜ ਨੇ ਉਹਨੂੰ ਰੋਕਿਆ। ਮਹਾਰਾਜ ਕਹਿੰਦੇ ਗੱਲ ਕੀ ਹੋਈ? ਉਹ ਕਹਿੰਦਾ ਜੀ ਮੈਂ ਸਾਰਾ ਦਿਨ ਮਿਹਨਤ ਕੀਤੀ, ਪਹਿਲਾਂ ਲੱਕੜਾਂ ਧੋਈਆਂ ਸੁਕਾਈਆਂ, ਫਿਰ ਗਾਂ ਦਾ ਗੋਬਰ ਲੇਪਨ ਕੀਤਾ, ਚੁੱਲ੍ਹਾ ਚੌਂਕਾ, ਲਕੀਰਾਂ ਖਿੱਚੀਆਂ, ਮੈਂ ਬਹੁਤ ਮਿਹਨਤ ਦੇ ਨਾਲ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਰੱਖਿਆ ਸੀ ਤੇ ਜਦੋਂ ਐਨ ਛਕਣ ਲੱਗਾ ਤੁਹਾਡਾ ਆ ਮਰਦਾਨਾ ਕੋਲ ਦੀ ਲੰਘ ਗਿਆ, ਇਹਦਾ ਪਰਛਾਵਾਂ ਪੈ ਗਿਆ। ਇਹ ਜਿਹੜੇ ਬਚਨ ਨੇ ਇਹ ਹਕੀਕਤ ਆ, ਉਸ ਸਮੇਂ ਦੇ ਹਾਲਾਤ ਇਵੇਂ ਦੇ ਬਣਾਏ ਗਏ ਸਨ, ਆਮ ਲੋਕਾਂ ਦੇ ਨਾਲ ਵਰਤਾਓ ਇਵੇਂ ਦਾ ਕੀਤਾ ਜਾਂਦਾ ਸੀ, ਜਿਹਦੇ ਕਰਕੇ ਭਗਤਾਂ ਨੇ, ਮਹਾਂਪੁਰਖਾਂ ਨੇ ਆਪਣੀ ਬਾਣੀ ਵਿੱਚ ਉਹਨਾਂ ਦੇ ਉਸ ਸਮੇਂ ਦੇ ਹਾਲਾਤ ਲਿਖੇ ਆ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੀ ਦੇਖੋ, ਜਿਨ੍ਹਾਂ ਮਾਸਾਹਾਰੀ ਪੰਛੀਆਂ ਨੇ, ਇੱਲਾਂ ਨੇ ਕਦੀ ਮੂੰਹ ਵੀ ਸਾਫ਼ ਨਹੀਂ ਕੀਤਾ, ਉਹਨਾਂ ਦਾ ਪਰਛਾਵਾਂ ਤੁਹਾਡੇ ਤੇ ਪੈ ਰਿਹਾ, ਹੁਣ ਫਿਰ ਤੁਸੀਂ ਭਿੱਟੇ ਗਏ। ਜੇ ਕਿਸੇ ਬੰਦੇ ਲੰਘਦੇ ਦਾ ਪਰਛਾਵਾਂ ਪੈਣ ਦੇ ਨਾਲ ਹੀ ਤੁਹਾਡਾ ਭੋਜਨ ਭਿੱਟਿਆ ਗਿਆ ਤੇ ਤੁਹਾਡੇ ਤੇ ਤਾਂ ਮਾਸਾਹਾਰੀ ਜਾਨਵਰਾਂ ਦਾ, ਪੰਛੀਆਂ ਦਾ ਪਰਛਾਵਾਂ ਪੈ ਰਿਹਾ। ਅੱਜ ਹਾਲਾਤ ਕੁਝ ਹੋਰ ਨੇ, ਪਰ ਜਦੋਂ ਇਹ ਉਚਾਰਨ ਕੀਤੀ ਉਦੋਂ ਹਾਲਾਤ ਅਜਿਹੇ ਸਨ। ਤਾਂ ਮਹਾਰਾਜ ਭਗਤ ਕਬੀਰ ਸਾਹਿਬ ਕਹਿੰਦੇ ਬਾਸਨ ਮਾਂਜ ਚਰਾਵੇ ਉੱਪਰ ਕਾਠੀ ਧੋਏ ਜਲਾਵੇ। ਲੱਕੜਾਂ ਵੀ ਧੋ ਕੇ ਸੁਕਾ ਕੇ ਫਿਰ ਕਹਿੰਦੇ ਸੀ ਫਿਰ ਅਸੀਂ ਰੋਟੀ ਪਕਾਵਾਂਗੇ। ਗੁਰੂ ਅਮਰਦਾਸ ਸਾਹਿਬ ਮਹਾਰਾਜ ਕੋਲੇ ਇੱਕ ਅਜਿਹਾ ਸ਼ਖਸ ਆਇਆ, ਕਹਿੰਦਾ ਜੀ ਮੈਂ ਤਾਂ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਨਹੀਂ ਛਕਣਾ। ਕਹਿੰਦਾ ਜੀ ਮੈਨੂੰ ਰਾਸ਼ਨ ਪਾਣੀ ਦੇ ਦਿਓ, ਮੈਂ ਆਪਦਾ ਭੋਜਨ ਤਿਆਰ ਕਰੂੰਗਾ। ਮਹਾਰਾਜ ਕਹਿੰਦੇ ਭੋਜਨ ਤਿਆਰ ਕਰ ਲਾ। ਉਹ ਜਿੱਥੇ ਚੌਰ ਪੱਟਣ ਲਈ ਮਿੱਟੀ ਪੱਟਿਆ ਕਰੇ, ਉੱਥੋਂ ਕੋਈ ਨਾ ਕੋਈ ਹੱਡੀ ਨਿਕਲ ਆਇਆ ਕਰੇ। ਸਾਰਾ ਦਿਨ ਖੱਪ ਗਿਆ ਉਹ। ਅਖੀਰ ਨੂੰ ਕਹਿੰਦਾ ਜੀ ਮੈਂ ਨਹੀਂ ਤੁਹਾਡੇ ਕੋਲ ਇੱਥੇ ਲੰਗਰ ਛਕਣਾ। ਉਹ ਜਾਂਦਾ ਸੀਗਾ ਦੁਆਰਕਾ, ਤੇ ਦੁਆਰਕਾ ਉੱਥੇ ਜਦੋਂ ਪਹੁੰਚਾ ਤੇ ਅੱਗੇ ਤਾਂ ਉਹਨੂੰ ਦਰਸ਼ਨ ਹੋ ਜਾਂਦੇ ਸੀ ਕ੍ਰਿਸ਼ਨ ਜੀ ਦੇ, ਪਰ ਇਸ ਵਕਤ ਉਹਨੇ ਬਹੁਤ ਆਪਦੇ ਵੱਲੋਂ ਅਰਦਾਸਾਂ ਬੇਨਤੀਆਂ ਕੀਤੀਆਂ, ਪਰ ਨਹੀਂ ਹੋਏ ਦਰਸ਼ਨ। ਫਿਰ ਉਹਨੇ ਰੋਂਦਿਆਂ ਨੇ ਬੇਨਤੀ ਕੀਤੀ ਵੀ ਮੇਰੇ ਤੋਂ ਭੁੱਲ ਕੀ ਹੋ ਗਈ।
ਤਾਂ ਜਿਹੜੇ ਬਚਨ ਹੋਏ ਵੀ ਤੂੰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲੋਂ ਭੱਜ ਆਇਆ। ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਸਮੇਂ, ਤੀਜੇ ਪਾਤਸ਼ਾਹ ਦੇ ਸਮੇਂ ਨੇਮ ਸੀਗਾ ਵੀ ਜੇ ਤੁਸੀਂ ਗੁਰੂ ਦਰਬਾਰ ਦੇ ਵਿੱਚ ਆਉਣਾ, ਤੁਹਾਨੂੰ ਪਹਿਲਾਂ ਲੰਗਰ ਦੇ ਵਿੱਚ ਹਾਜ਼ਰੀ ਲਵਾਉਣੀ ਪਊ। ਤੁਹਾਨੂੰ ਪਹਿਲਾਂ ਲੰਗਰ ਦੇ ਵਿੱਚ ਜਾ ਕੇ ਕੁਝ ਨਾ ਕੁਝ ਛਕ ਕੇ ਆਉਣਾ ਪਊ, ਫੇਰ ਤੁਸੀਂ ਮਹਾਰਾਜ ਦੇ ਦਰਬਾਰ ਦੇ ਵਿੱਚ ਆ ਸਕਦੇ ਹੋ। ਇਹ ਤੀਜੇ ਪਾਤਸ਼ਾਹ ਦੇ ਵੇਲੇ ਇੱਕ ਉਸੂਲ ਬਣਾਇਆ ਗਿਆ ਸੀਗਾ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਵੇਲੇ। ਹੁਣ ਉਹ ਬੰਦਾ ਛੂਆਛਾਤ ਮੰਨਦਾ ਸੀ ਵੀ ਮੈਂ ਵੱਖਰਾ ਏ, ਮੈਨੂੰ ਵੱਖਰਾ ਚਾਹੀਦਾ। ਜਿਵੇਂ ਬਾਬੇ ਅੱਜ ਤੁਹਾਨੂੰ ਮਿਲ ਜਾਣਗੇ ਵੀ ਅਸੀਂ ਤਾਂ ਜੀ ਆਮ ਸਮਾਜ ਦੇ ਨਾਲ, ਲੋਕਾਂ ਦੇ ਨਾਲ ਮਿਲ ਕੇ ਨਹੀਂ ਚੱਲਣਾ, ਜੇ ਕੋਈ ਲੋਕ ਮਿਲਣਗੇ ਤੇ ਅਸੀਂ ਵੱਖਰੇ ਹੋਵਾਂਗੇ। ਚਲੋ ਖੈਰ, ਉਹ ਬੰਦੇ ਨੂੰ ਫਿਰ ਵਾਪਸ ਭੇਜਿਆ ਦਵਾਰਕਾ ਤੋਂ ਵੀ ਤੂੰ ਜਾ ਗੁਰੂ ਅਮਰਦਾਸ ਸਾਹਿਬ ਦੇ ਬਚਨ ਮੰਨ, ਲੰਗਰ ਦੇ ਵਿੱਚ ਬਹਿ ਕੇ ਪ੍ਰਸ਼ਾਦਾ ਛਕ ਕੇ ਆ, ਫੇਰ ਤੈਨੂੰ ਦਰਸ਼ਨ ਹੋਣਗੇ। ਹੁਣ ਇੱਥੇ ਮਹਾਰਾਜ ਜ਼ਿਕਰ ਕਰ ਰਿਹਾ ਭਗਤ ਕਬੀਰ ਸਾਹਿਬ ਮਹਾਰਾਜ। ਭਗਤ ਕਬੀਰ ਸਾਹਿਬ ਦੇ ਨਾਲ ਬਹੁਤ ਜ਼ਿਆਦਾ ਵੈਰ ਵਿਰੋਧ ਕਰਦੇ ਸੀ ਮਹਾਰਾਜ ਦੇ ਨਾਲ, ਭਗਤ ਕਬੀਰ ਸਾਹਿਬ ਦੇ ਨਾਲ ਇੰਨਾ ਕੁ ਵੈਰ ਵਿਰੋਧ ਕਰਦੇ ਸੀ ਵੀ ਕਈ ਵਾਰ ਤਾਂ ਭਗਤ ਜੀ ਦੇ ਨਾਂ ਤੇ ਚਿੱਠੀਆਂ ਲਿਖ ਦਿੰਦੇ ਵੀ ਫਲਾਣੇ ਦਿਨ ਭਗਤ ਦੇ ਘਰ ਲੰਗਰ ਲੱਗਣਾ। ਪਰ ਭਗਤ ਕਬੀਰ ਸਾਹਿਬ ਮਹਾਰਾਜ ਉਹ ਦਿਹਾੜੀਦਾਰ ਬੰਦੇ ਸੀ, ਕਮਾਉਂਦੇ ਸੀ ਤੇ ਖਾਂਦੇ ਸੀ। ਸਵੇਰੇ ਕਮਾਈ ਕੀਤੀ, ਸਵੇਰੇ ਕਮਾਈ ਲਈ ਨਿਕਲੇ, ਜੋ ਪੈਸੇ ਮਿਲੇ ਉਹਦਾ ਦਾਲ ਸੀਧਾ ਲਿਆਂਦਾ, ਲੰਗਰ ਪ੍ਰਸ਼ਾਦਾ ਛਕਿਆ। ਕੁਝ ਕੱਲ੍ਹ ਨੂੰ ਬਚਿਆ ਜਿਹੜਾ ਰਾਤ ਨੂੰ ਅਗਲੇ ਦਿਨ ਖਾ ਕੇ ਤੁਰ ਗਏ। ਇਵੇਂ ਦਾ ਉਹਨਾਂ ਦਾ ਜੀਵਨ ਭਗਤ ਕਬੀਰ ਸਾਹਿਬ ਮਹਾਰਾਜ। ਪਰ ਜਿਹੜੇ ਈਰਖਾ ਕਰਦੇ ਸੀ ਉਹਨਾਂ ਨੇ ਐਵੇਂ ਚਿੱਠੀਆਂ ਲਿਖਤੀਆਂ ਵੀ ਭਾਈ ਆਇਓ ਭਗਤ ਕਬੀਰ ਸਾਹਿਬ ਦੇ ਘਰ ਲੰਗਰ ਲੱਗਣਾ, ਐਵੇਂ ਚਿੱਠੀਆਂ ਪਾਤੀਆਂ। ਫਿਰ ਰੱਬ ਖੁਦ ਉਹਨਾਂ ਦੇ ਘਰ ਰਾਸ਼ਨ ਦੇ ਕੇ ਆਏ, ਖੁਦ ਪਰਮਾਤਮਾ ਦੇਵਤਿਆਂ ਸਮੇਤ ਆਮ ਬੰਦਿਆਂ ਦਾ ਰੂਪ ਧਾਰਨ ਕਰਕੇ ਲੰਗਰ ਲਾਇਆ ਪਰਮਾਤਮਾ ਨੇ। ਭਗਤ ਕਬੀਰ ਸਾਹਿਬ ਮਹਾਰਾਜ ਉਸ ਸਮੇਂ ਦੇ ਹਾਲਾਤ ਆਪਣੀ ਬਾਣੀ ਵਿੱਚ ਲਿਖ ਰਿਹਾ। ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਦੇ ਵਿੱਚ ਚਾਰ ਸੌ ਛਿਹੱਤਰ ਪੰਨੇ ਦੇ ਵਚਨ ਨੇ ਆਸਾ ਰਾਗ ਦੇ ਵਿੱਚ। ਉਹ ਕਹਿੰਦੇ, ਬਾਸਨ ਮਾਂਜ ਚਰਾਵੇ ਉੱਪਰ, ਕਾਠੀ ਧੋਏ ਜਲਾਵੇ ਵੀ ਧੋ ਕੇ ਸੁਕਾ ਕੇ ਫਿਰ ਕਹਿੰਦੇ ਵੀ ਹਾਂ ਹੁਣ ਸਾਡੇ ਖਾਣ ਯੋਗ ਪ੍ਰਸ਼ਾਦਾ ਪੱਕ ਜੂਗਾ। ਵੀ ਵਿਚਿੱਤਰ ਜਿਹੀ ਗੱਲ ਆ ਵੀ ਪਹਿਲਾਂ ਲੱਕੜਾਂ ਧੋਣੀਆਂ, ਸੁਕਾਉਣੀਆਂ, ਫਿਰ ਉਹਨਾਂ ਦੇ ਨਾਲ ਅੱਗ ਬਾਲਣੀ, ਫਿਰ ਲੰਗਰ ਪ੍ਰਸ਼ਾਦਾ ਪਕਾਉਣਾ, ਫਿਰ ਹੋਰ ਬਹੁਤ ਕੁਝ ਲਕੀਰਾਂ ਲਕੂਰਾਂ ਖਿੱਚਣੀਆਂ, ਫਿਰ ਕਹਿਣਾ ਵੀ ਹੁਣ ਅਸੀਂ ਖਾ ਸਕਦੇ ਹਾਂ। ਵੀ ਸਾਰਾ ਧਿਆਨ ਹੀ ਬੰਦੇ ਦਾ ਕਿਸੇ ਦਾ ਭਲਾ ਕੀ ਕਰਨਾ, ਆਪਦੇ ਵਿੱਚ ਹੀ ਉਲਝਿਆ ਰਹੂਗਾ ਉਹਦਾ। ਮਹਾਰਾਜ ਕਹਿੰਦੇ ਬਸੁਧਾ ਖੋਦ ਕਰੇ ਦੁਇ ਚੂਲੇ, ਸਾਰੇ ਮਾਣਸ ਖਾਵੇ। ਮਹਾਰਾਜ ਕਹਿੰਦੇ ਸਾਨੂੰ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਚੱਲਣਾ ਚਾਹੀਦਾ, ਨਾ ਕਿ ਧਰਮ ਦੇ ਨਾਂ ਤੇ ਪਖੰਡ ਦੇ ਵਿੱਚ ਚੱਲਣਾ ਚਾਹੀਦਾ ਹੈ। ਓਏ ਪਾਪੀ ਸਦਾ ਫਿਰੇ ਅਪਰਾਧੀ, ਮੁਖੋਂ ਅਪਰਸ ਕਹਾਵੇ। ਜਿਹੜੇ ਮਹਾਰਾਜ ਕਹਿੰਦੇ ਕਿਸੇ ਦਾ ਭਲਾ ਨਹੀਂ ਸੋਚ ਸਕਦੇ, ਉਹ ਕਹਿੰਦੇ ਵੀ ਅਸੀਂ ਇੱਕ ਵੱਖਰੀ ਸੋਚ ਰੱਖਦੇ ਹਾਂ ਵੀ ਅਸੀਂ ਲੋਕਾਂ ਨਾਲ ਮਿਲਣਾ ਹੀ ਨਹੀਂ। ਜਿਵੇਂ ਕਿ ਵੀ ਆਪਦਾ ਵੱਖਰਾ ਭੋਜਨ ਤਿਆਰ ਕਰਨਾ, ਵੱਖਰਾ ਖਾਣਾ ਖਾਣਾ, ਸੁੱਚ ਸਫਾਈ ਦੀ ਜਿਹੜੀ ਗੱਲ ਆ ਉਹ ਹੋਣੀ ਜ਼ਰੂਰੀ ਆ, ਪਰ ਇਹਦੇ ਨਾਂ ਤੇ ਨਫ਼ਰਤ ਪੈਦਾ ਕਰਨੀ। ਜਿਵੇਂ ਕਿ ਜਿਸ ਸਮੇਂ ਭਗਤ ਸਾਹਿਬ ਨੇ ਬਚਨ ਉਚਾਰਨ ਕੀਤੇ, ਉਦੋਂ ਆਮ ਬੰਦਾ ਖੂਹ ਤੇ ਨਹੀਂ ਸੀ ਚੜ੍ਹ ਸਕਦਾ, ਪਾਣੀ ਨਹੀਂ ਸੀ ਭਰ ਸਕਦਾ। ਕੁਝ ਖਾਸ ਲੋਕਾਂ ਨੂੰ ਹੁਕਮ ਸੀ ਵੀ ਤੁਸੀਂ ਪਾਣੀ ਭਰ ਸਕਦੇ ਹੋ। ਉਹ ਸਮੇਂ ਦੇ ਹਾਲਾਤਾਂ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਪਤਾ ਲੱਗਦਾ ਵੀ ਇਹੋ ਜਿਹੇ ਬਚਨ ਕਿਉਂ ਲਿਖੇ ਉਹਨਾਂ ਨੇ, ਕੀ ਲੋੜ ਪਈ ਉਹਨਾਂ ਨੂੰ ਇਹ ਬਚਨ ਲਿਖਣ ਦੀ। ਮਹਾਰਾਜ ਕਹਿੰਦੇ ਜਿਹੜੇ ਸਮਾਜ ਵਿੱਚ ਇਵੇਂ ਦਾ ਮਾਹੌਲ ਪੈਦਾ ਕਰਦੇ ਨੇ ਉਹ ਧਾਰਮਿਕ ਨਹੀਂ, ਉਹ ਪਾਪੀ ਮੰਨੇ ਜਾਂਦੇ ਆ। ਓਏ ਪਾਪੀ ਸਦਾ ਫਿਰੇ ਅਪਰਾਧੀ, ਮੁਖੋਂ ਅਪਰਸ ਕਹਾਵੇ। ਮਹਾਰਾਜ ਕਹਿ ਮਹਾਰਾਜ ਕਹਿੰਦੇ ਕਹਿਣ ਨੂੰ ਤਾਂ ਉਹ ਧਾਰਮਿਕ ਆ, ਪਰ ਉਹ ਧਾਰਮਿਕ ਹੈ ਨਹੀਂ। ਜਿਨ੍ਹਾਂ ਅੰਦਰ ਇਨਸਾਨੀਅਤ ਹੀ ਨਹੀਂ, ਉਹ ਧਾਰਮਿਕ ਕਿੱਥੋਂ ਹੋ ਸਕਦੇ ਆ। ਸਦਾ ਸਦਾ ਫਿਰੇ ਅਭਿਮਾਨੀ, ਸਗਲ ਕੁਟੰਬ ਡੁਬਾਵੇ। ਸਦਾ ਹੰਕਾਰ ਦੇ ਵਿੱਚ ਮਹਾਰਾਜ ਕਹਿੰਦੇ ਰਹਿਣ ਵਾਲੇ ਲੋਕ ਕਈ ਵਾਰ ਆਪਣੇ ਸਾਰੇ ਦਾ ਸਾਰਾ ਪਰਿਵਾਰ ਖਤਮ ਕਰ ਲੈਂਦੇ ਆ ਹੰਕਾਰ ਦੇ ਵਿੱਚ। ਜਿਤ ਕੋ ਲਾਇਆ ਤਿਤ ਤਿਤ ਹੀ ਲਾਗਾ, ਤੈਸੇ ਕਰਮ ਕਮਾਵੈ। ਕਹੋ ਕਬੀਰ ਜਿਸ ਸਤਿਗੁਰ ਭੇਟੇ ਪੁਨਰਪ ਜਨਮ ਨ ਆਵੈ।
ਮਹਾਰਾਜ ਕਹਿੰਦੇ ਕਰਮਾਂ ਦੀ ਤੇ ਸੰਸਕਾਰਾਂ ਦੀ ਖੇਡ ਆ, ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ। ਪਰ ਜੇਕਰ ਕਿਸੇ ਨੂੰ ਪੂਰਾ ਗੁਰੂ ਮਿਲ ਜਾਵੇ ਤੇ ਪੂਰੇ ਗੁਰੂ ਦੀ ਗੱਲ ਕਿਸੇ ਨੂੰ ਸਮਝ ਆ ਜਾਵੇ, ਪੁਨਰਪ ਜਨਮ ਨ ਆਵੇ, ਦੁਬਾਰਾ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਆਉਂਦਾ ਤੇ ਇਹਨਾਂ ਰੌਲਿਆਂ ਦੇ ਵਿੱਚ, ਝੰਜਟਾਂ ਦੇ ਵਿੱਚ ਨਹੀਂ ਪੈਂਦਾ। ਜਿਹਨੂੰ ਗੁਰੂ ਮਿਲ ਜਾਏ, ਗੁਰੂ ਦੀ ਸਮਝ ਆ ਜਾਏ, ਮਹਾਰਾਜ ਕੀ ਕਹਿ ਰਹੇ ਨੇ, ਕੀ ਬਚਨ ਨੇ। ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਦੇ ਵਿੱਚ ਹੋਰ ਵੀ ਬਹੁਤ ਕੀਮਤੀ ਬਚਨ ਨੇ ਮਹਾਰਾਜ ਜੀਆਂ ਦੇ। ਅੱਗੇ ਜਿਵੇਂ ਸਤਿਗੁਰ ਸਮਾਂ ਬਖਸ਼ਣਗੇ, ਕਿਰਪਾ ਕਰਨਗੇ, ਵਿਚਾਰਾਂਗੇ, ਸੁਣਾਂਗੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ। ਤੂੰ ਸਭ ਵਿਸਾਰਣਾ ਕੀਤਾ ਵਪਰੇ ਤੇਰਾ ਕਾਰਜ ਸਭ ਸਵਾਰਨਾ। ਸੁਨਾ ਗੁਣਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿ ਦੇਈ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਤੈ ਮਨ ਵਸਿਆ ਵਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਪ੍ਰਵਾਨ ਕੀਤਾ ਗੁਰ ਵਿਟੋਂ, ਜਿਸ ਦੀਆਂ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਤਿਤ ਘਰ ਧਾਰੀਐ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡਭਾਗਿਓ, ਸੁਰਤ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਤ੍ਰਿਪਤੇ, ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਅਰਦਾਸ।